ਆਹੋ, ਇਹ ਛੱਪੜ ਆਪਣਾ ਵੀ ਸਾਂਝਾ ਹੀ ਆ। ਸਾਡਾ ਪਾਣੀ ਇੱਥੇ ਆਉਂਦਾ ਸੀ ਸਾਰੀ। ਨਹੀਂ, ਹੁਣ ਆਹ ਬੂਟੇ ਲਾਏ ਪੱਟ ਦਿੱਤੇ। ਸਾਡਾ ਪਾਣੀ ਆਪਣਾ ਇੱਥੇ ਹੀ ਆਉਂਦਾ ਸੀ ਪਹਿਲਾਂ। ਇੱਥੇ ਹੀ ਆ, ਹੁਣ ਵੀ ਇਹੀ ਆਪਣਾ ਹੀ ਆ, ਅੱਧੇ ਬੂਟੇ ਸਾਂਝੀ ਧਾਰ ਵਾਲੇ ਆ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਬੂਟਾ ਸਿੰਘ ਹੈ ਜੀ।
ਕੀ ਗੱਲ ਹੋਈ ਜੀ ਇੱਥੇ?
ਸਿਰਫ ਅਸੀਂ ਭਾਈ ਨੂੰ ਪੁੱਛਣ ਗਏ ਆ, ਸਾਡਾ ਉਹ ਕਮੇਟੀ ਦਾ ਚੱਕਰ ਸੀ, ਭਾਈ ਨਾਲ ਉਹਨਾਂ ਗੱਲ ਕਰਨ ਗਏ ਆ। ਇਹ ਜਿਹੜਾ ਜੀਤਾ ਅ- ਆਪਣੇ ਬਲਜੀਤ ਸਿੰਘ ਜੀਤਾ, ਭਾਈ ਨੇ ਇਹਨੂੰ ਫੋਨ ਕਰਕੇ ਸੱਦਿਆ ਗਿਆ।
ਹੂੰ ਅੱਛਾ।
ਸੱਦਿਆ ਕਿ ਇਹ ਅੰਦਰ ਆ ਕੇ ਸਾਡਾ ਵੱਧ ਘੱਟ ਹੋਇਆ ਇੱਥੇ ਆ ਕੇ।
ਕੀ ਕਹਿੰਦਾ ਤੁਹਾਨੂੰ?
ਇਹ ਕਹਿੰਦਾ ਕਿ ਮੈਂ ਬੰਦੇ ਲਾਉਣਾ, ਮੈਂ ਧਮਕੀ ਦੇ ਤੁਹਾਨੂੰ, ਮੈਂ ਦੇਖਣ ਆਇਆ।
ਹੂੰ।
ਚਾਰ ਕਮੇਟੀ ਮੈਂਬਰ ਅਸੀਂ ਅੰਦਰ ਬੈਠੇ ਹਾਂ।
ਅੱਛਾ, ਤੇ ਜਿਹੜੇ ਬੂਟੇ ਪੱਟੇ ਆ ਤੁਸੀਂ ਵੱਢੇ ਆ?
ਬੂਟੇ ਇਸ ਕਰਕੇ ਜੀ ਉਹ ਅੱਧੇ ਸੁੱਕ ਵਿੱਚ ਹੋਏ ਜੀ, ਕੁਛ ਖਰਾਬ ਹੋ ਚੁੱਕੇ ਜੀ, ਉਹ ਇਸ ਕਰਕੇ ਪੱਟੇ ਕੇ ਮੁੜ ਕੇ ਉੱਤੇ ਦੁਬਾਰਾ ਹੋਰ ਲਾਉਣੇ ਆ।
ਤਿੰਨ ਬੂਟੇ ਆ, ਆਹ ਦੇਖ ਲਓ ਆ ਕੇ।
ਆ ਫਲ ਵੀ ਲੱਗੇ ਹੋਏ ਜੀ ਉਹਨਾਂ ਨੂੰ?
ਨਹੀਂ।
ਉਹ ਫਟ ਕੇ ਉਹੀ ਕਾਣੇ ਸੀ, ਅਸੀਂ ਦੁਬਾਰਾ ਮੁੜ ਕੇ ਲਾਉਣੇ ਆ ਉਹ ਜਾਲੇ ਉੱਤੇ ਦੁਬਾਰਾ ਫੇਰ ਬਾਅਦਾਂ ਦੇ ਵਿੱਚ।
ਅੱਛਾ। ਅੱਛਾ।
ਅੱਗੇ ਵੀ ਜੇ ਕੋਈ ਮੰਨ ਲਓ ਪੱਟ ਹੁੰਦਾ, ਅੱਗੇ ਉਹ ਪੱਟ ਤੇ ਮਰੂਦ ਲਾਤਾ, ਉਹ ਹਿਸਾਬ ਨਾਲ ਹੀ ਹੋਰ ਜਾਲੇ ਆਪਣੇ ਆਪ ਹੀ ਜਾਣੀ ਵਧੀਆ ਕੁਆਲਿਟੀ ਦੇ ਲਿਆ ਕੇ ਲਾਈ ਆ।
ਅੱਗ ਵੀ ਲਾਈ ਹੋਈ ਆ ਉਹ ਬੂਟਿਆਂ ਨੂੰ?
ਕਿਹੜੇ ਨੂੰ ਲੱਗੀ ਆ ਜੀ?
ਕਿੱਥੇ ਲਾਈ ਹੈ?
ਉਹ
ਉਹ ਲੱਗੀ ਆ ਜੀ।
ਭਾਈ ਨੇ ਲਾਈ, ਭਾਈ ਨੇ ਲਾਈ ਹੋਊਗੀ, ਅਸੀਂ ਨਹੀਂ ਲਾਈ ਕਿਸੇ ਨੇ।
ਫੂਸ ਲੱਗਾ ਹੈ ਸਾਰਾ ਇਕੱਠਾ ਕਰਕੇ ਸਵਾਹ ਲਾਈ ਹੋਆ ਥੱਲੇ, ਉਹ ਸਵਾਹ
ਅੱਛਾ ਅੱਛਾ ਅੱਛਾ, ਠੀਕ।
ਭਾਈ ਨੇ ਲਾਈ, ਅਸੀਂ ਨਹੀਂ ਲਾਈ।
ਜਿਹੜੇ ਪੱਤੇ ਇਕੱਠੇ ਕਰਕੇ ਉਹ ਅੱਗ ਲੱਗੀ ਹੋਆ।
ਹੂੰ ਹੂੰ
ਸਿਰਫ ਇਹ ਆ ਜੀ, ਇਹ ਮਸਲਾ ਸਿਰਫ ਗੁਰਦੁਆਰੇ ਦਾ, ਹੋਰ ਕੋਈ ਨਹੀਂ ਹੈਗਾ। ਉਹ ਕਮੇਟੀਆਂ ਜਿਹੜੀਆਂ ਦੋ ਪਹਿਲਾਂ ਰਹਿ ਚੁੱਕੀਆਂ, ਸਭ ਕੁਝ ਉਹ ਖਾ ਚੁੱਕੀਆਂ ਆ।
ਹੂੰ। ਅੱਛਾ।
ਹੁਣ ਗੁਰਦੁਆਰਾ ਮਾੜਾ ਜਿਹਾ ਸਟੈਂਡ ਤੇ ਆਇਆ, ਉਹ ਸਟੈਂਡ ਤੇ ਹੁੰਦਾ ਚੱਲ ਨਹੀਂ ਰਿਹਾ।
ਹੂੰ।
ਮਸਲਾ ਮੇਨ ਗੱਲ ਇਹ ਆ।
ਚੱਲ ਬਸ ਬਸ ਬਸ, ਬਹੁਤ ਹੋ ਗਿਆ।
ਓਕੇ ਓਕੇ, ਠੀਕ।
ਹਾਂਜੀ।
ਅੱਜ ਪਿੰਡ ਮਹਿਸਮਪੁਰ ਤਾਲਪੁਰ ਪੱਟੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨੂਆਂ ਦੇ ਬੂਟੇ ਲਾਏ ਹੋਏ ਸੀ ਪਾਰਕ ਦੇ ਵਿੱਚ, ਜਿਹੜੇ ਇਹਨਾਂ ਨੇ ਬਿਨਾਂ ਪੁੱਛੇ ਤੋਂ ਪੱਟੇ ਆ। ਇਹ ਜਿਹੜੇ ਬੂਟੇ ਆ, ਜਿਹੜਾ ਥੈਂ ਸੀ ਇਹ ਪੰਚਾਇਤ ਦਾ ਸੀ। ਇਹਨਾਂ ਨੇ ਗੁਰਦੁਆਰੇ ਦੇ ਵਿੱਚ ਰਲਾ ਕੇ ਤਾਂ ਇਹ ਕਿਹਾ ਸੀ ਵੀ ਜਿਹੜਾ ਗੁਰਦੁਆਰਾ ਸਾਹਿਬ ਦੀ ਗ- ਮਤਲਬ ਪਾਰਕ ਬਣ ਜੂਗੀ। ਸਾਰੇ ਪਿੰਡ ਨੇ ਸਹਿਮਤੀ ਦੇ ਦਿੱਤੀ ਸੀ ਉਸ ਵੇਲੇ। ਇਹਨਾਂ ਨੇ ਕਿੰਨੂਆਂ ਦੇ ਬੂਟੇ ਲਾਤੇ। ਜਿਹੜੇ ਕਿੰਨੂਆਂ ਦੇ ਬੂਟੇ ਸੀ ਉਹ ਸਕੂਲ ਜਾਂਦੇ ਨਿਆਣੇ ਬੱਚੇ ਮਤਲਬ ਹਰ ਇੱਕ ਤੋੜ ਲੈਂਦਾ ਸੀ। ਇਹਨਾਂ ਨੇ ਧੱਕੇ ਦੇ ਨਾਲ ਤਿੰਨਾਂ ਬੰਦਿਆਂ ਨੇ, ਇੱਕ ਪੱਪੂ, ਬੂਟਾ ਰਾਮ, ਬੂਟਾ ਸਿੰਘ ਤੇ ਇੱਕ ਦੂਜਾ ਗੁਰਵਿੰਦਰ ਸਿੰਘ, ਇਹ ਬੰਦਿਆਂ ਨੇ ਪੱਟੇ ਆ, ਜਿਹੜੀ ਦਰਖਾਸਤ ਵੀ ਥਾਣੇ ਦੇ ਦਿੱਤੀ ਆ ਤੇ ਅਸੀਂ ਇਹਦੇ ਖਿਲਾਫ ਕਾਰਵਾਈ ਕਰਾਉਂਦੇ ਆ।
ਕਿੰਨੇ ਕਿੰਨੇ?
ਤੇ ਬਾਕੀ ਜਿਹੜਾ ਆ ਬੂਟਿਆਂ ਦਾ ਨੁਕਸਾਨ ਹੋਇਆ, ਫਲ ਲੱਗੇ ਸੀ ਬੂਟਿਆਂ ਨੂੰ, ਤੁਸੀਂ ਦੇਖਿਆ ਹੀ ਆ। ਇਹ ਬਹੁਤ ਮਾੜਾ ਕੀਤਾ ਜੀ। ਫਲ ਲੱਗਾ ਨਾ ਵੀ ਹੁੰਦਾ, ਬੂਟੇ ਪੱਟਣੇ ਨਹੀਂ ਚਾਹੀਦੇ, ਗੁਰਦੁਆਰਾ ਸਾਹਿਬ ਦੇ ਬੂਟੇ ਆ। ਇਹ ਬਹੁਤ ਵੱਡਾ ਇਹਨੇ ਨੁਕਸਾਨ ਕੀਤਾ। ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਬਣਦੀ ਆ, ਸਖਤ ਤੋਂ ਸਖਤ ਕੀਤੀ ਜਾਵੇ।